ਜਿਹੜਾ ਉਬਰ ਇੰਸਟਾਲ ਕਰਦਾ ਨਜ਼ਰ ਆ ਗਿਆ, ਉਹਦੀ ਯੂਨੀਅਨ ਦੀ 2000 ਰੁਪਏ ਜੁਰਮਾਨੇ ਦੀ ਪਰਚੀ ਕੱਟੀ ਜਾਊਗੀ।
ਊਬਰ ਕੰਪਨੀ ਮੁਰਦਾਬਾਦ! ਊਬਰ ਕੰਪਨੀ ਮੁਰਦਾਬਾਦ! ਊਬਰ ਕੰਪਨੀ ਮੁਰਦਾਬਾਦ!
ਕਹਿੰਦੇ ਇਹ ਸਾਡੇ ਗੱਡੇ ਨਹੀਂ ਹੈਗੇ ਜੋ ਇੰਨੇ ਘੱਟ ਰੇਟ ਤੇ ਜਿਹੜਾ ਕੀ ਹੈ ਸਾਨੂੰ ਪ੍ਰੋਵਾਈਡ ਕਰਵਾਉਂਦੇ ਨੇ।
ਜੇ ਤੁਹਾਡੇ ਕੋਲ ਕੋਈ ਚਿੱਟੀ ਪਲੇਟ ਆਂਦੀ ਹੈ, 112 ਤੇ ਕਾਲ ਕਰੋ, ਉਹਦੇ ਤੇ ਬਣਦੀ ਜੋ ਕਾਰਵਾਈ ਕਰਾਈ ਜਾਵੇ ਕਿ ਚਿੱਟੀ ਪਲੇਟ ਮੈਨੂੰ ਕਿੱਦਾਂ ਲੈਣ ਆ ਗਈ। ਤੇ ਅੱਜ ਅਸੀਂ ਕੰਪਨੀ ਨਾਲ ਅੱਜ ਕਸਮਾਂ ਖਾ ਲੀਆਂ ਸਭ ਨੇ ਕਿ ਅਸੀਂ ਅੱਜ ਤੋਂ ਬਾਅਦ ਉਬਰ ਨਹੀਂ ਚਲਾਣੀ ਹੈ ਜੀ।
ਮੁਰਦਾਬਾਦ! ਊਬਰ ਕੰਪਨੀ ਮੁਰਦਾਬਾਦ! ਊਬਰ ਕੰਪਨੀ।
ਬੇਸ਼ਰਮ ਆਦਮੀ ਤੁਹਾਡੀ ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਪੰਜਾਬ ਦਾ। ਕੰਪਨੀ ਸਾਨੂੰ ਨਹੀਂ ਚਲਾ ਰਹੀ, ਅਸੀਂ ਕੰਪਨੀ ਨੂੰ ਚਲਾ ਰਹੇ ਹਾਂ। ਅਸੀਂ ਕੰਪਨੀ ਨੂੰ ਕਮਾ ਕੇ ਦੇ ਰਹੇ ਹਾਂ, ਤਾਂ ਕੰਪਨੀ ਦਾ ਪਾਲਣ ਪੋਸ਼ਣ ਚੱਲ ਰਿਹਾ। ਜਿਸ ਦਿਨ ਸਾਡੀਆਂ ਗੱਡੀਆਂ ਕੱਢ ਕੇ ਕੰਪਨੀ ਵੀ ਬੰਦ ਆ ਉਸ ਦਿਨ। 70 ਰੁਪਏ ਦੀ ਗੈਸ ਲਾ ਜਾਣੀ ਹੈ ਜੀ। ਟਾਇਰ ਕਸਾਈ, ਆਪਣੇ ਬੰਦੇ ਦੀ ਤਾਂ ਕੋਈ ਕੀਮਤ ਹੀ ਨਹੀਂ ਹੈਗੀ, ਵੀਰਾਂ ਦੀ ਕੋਈ ਕੀਮਤ ਨਹੀਂ ਹੈਗੀ। ਜਿਹੜੀ ਅੱਖਾਂ ਲਾ ਲਾ ਕੇ ਬਾਜੀ ਆਪਣੇ ਕੰਮ ਕਰ ਰਹੇ ਨੇ, ਉਹ ਤਾਂ ਬੇਵਕੂਫ ਨੇ ਬਾਜੀ।
ਮੁਰਦਾਬਾਦ! ਚਿੱਟੀਆਂ ਪਲੇਟਾਂ ਬੰਦ ਕਰੋ! ਚਿੱਟੀਆਂ ਪਲੇਟਾਂ ਬੰਦ ਕਰੋ!
ਰਾਈਡ ਮਿਲੇ ਨਾ ਮਿਲੇ, ਪਹਿਲੀ ਐਡਵਾਂਸ 2000 ਰੁਪਏ ਲੈ ਲੈਣਾ ਜੀ ਓਲਾ ਕੰਪਨੀ ਨੇ। 7,10,000 ਦੀ ਗੱਡੀ ਹੈ ਜੀ, ਠੀਕ ਹੈ ਜੀ। ਉਹ ਗੱਡੀ ਹੈ ਜੀ 8 ਲੱਖ ਦੀ ਗੱਡੀ ਹੈ ਜੀ, ਹੋਰਾ ਗੱਡੀ। ਆਹ ਗੱਡੀਆਂ ਜੀ ਆਪਣੇ 9-9 ਲੱਖ ਦੀਆਂ ਗੱਡੀਆਂ, 10-10 ਲੱਖ ਦੀਆਂ ਗੱਡੀਆਂ ਸੀ ਪਾਈਆਂ ਹੋਈਆਂ। ਪਰਮਿਟ ਦੇ ਰਹੇ ਹਾਂ ਜੀ, 3300 ਰੁਪਇਆ ਟੈਕਸ ਦੇ ਰਹੇ ਹਾਂ ਜੀ ਸਰਕਾਰ ਨੂੰ। ਉਸ ਤੋਂ ਬਾਅਦ 25,000 ਦੀ ਇੰਸ਼ੋਰੈਂਸ ਕਰਾ ਰਹੇ ਹਾਂ ਵਿਦ ਕਸਟਮਰ ਦੀ।
ਪਲੇਟਾਂ ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ!
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਕੈਬ ਬੁੱਕ ਹੁੰਦੀ ਹੈ ਤੇ ਜਿਹੜਾ ਰੇਟ ਬਰਾਬਰ ਨਹੀਂ ਮਿਲਦਾ ਤਾਂ ਉਸ ਦੇ ਚੱਲਦੇ ਹੋਏ ਟੈਕਸੀ ਡਰਾਈਵਰ ਵਾਲਿਆਂ ਵੱਲੋਂ ਜਿਹੜਾ ਕਿ ਅੱਜ ਸਟ੍ਰਾਈਕ ਕੀਤੀ ਗਈ। ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਰਹੇ ਹਾਂ ਵੀ ਗੱਡੀਆਂ ਜਿਹੜੀਆਂ ਨੇ ਬੰਦ ਕਰਕੇ ਤੇ ਖੜੀਆਂ ਕੀਤੀਆਂ ਹੋਈਆਂ ਨੇ ਤੇ ਜਿਹੜੀ ਸਟ੍ਰਾਈਕ ਹੈ ਅੱਜ ਜਿਹੜੀ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਵੱਲੋਂ ਕੰਪਲੇਂਟ ਕੀਤੀ ਜਾ ਰਹੀ ਹੈ ਕਿ ਕੋਈ ਜਿਹੜੀ ਪਾਰਟਿਕੂਲਰ ਜਿਹੜੀਆਂ ਐਪਸ ਚੱਲਦੀਆਂ ਨੇ, ਯਾਨੀ ਕਿ ਜਿਹਦੇ ਤੇ ਆਪਾਂ ਕੈਬ ਬੁੱਕ ਕਰਦੇ ਹਾਂ, ਜਿਹੜੀਆਂ ਐਪਸ ਚੱਲਦੇ ਨੇ, ਉਹ ਇਹਨਾਂ ਨੂੰ ਪ੍ਰੋਪਰ ਜਿਹੜਾ ਕੀ ਹੈ ਫੇਅਰ ਨਹੀਂ ਦਿੰਦੀਆਂ। ਜਿਹੜਾ ਕੀ ਹੈ ਜਿਸ ਤਰੀਕੇ ਨਾਲ ਆਪਾਂ ਆਟੋ ਵਗੈਰਾ ਦੇਖਦੇ ਹਾਂ, ਉਹ ਕਹਿੰਦੇ ਨੇ ਵੀ 200 ਤੋਂ 250 ਰੁਪਏ ਜਿਹੜਾ ਕੀ ਹੈ ਸਾਲਮ ਆਟੋ ਲੈਂਦਾ ਹੈ, ਤੇ ਜਿੱਥੇ ਇੱਕ ਕੈਬ ਬੁੱਕ ਹੁੰਦੀ ਹੈ ਤਾਂ 40, 50, 70 ਰੁਪਏ ਤੱਕ ਤੇ ਜਿਹੜੀ ਕੀ ਹੈ ਇੱਕ ਫੇਅਰ ਬਣਦਾ, ਜਿਹਦਾ 2-3 ਕਿਲੋਮੀਟਰ ਜਿਹੜਾ ਡਿਸਟੈਂਸ ਹੁੰਦਾ ਕਵਰ ਕਰਦੇ ਨੇ। ਤਾਂ ਕਹਿਣਾ ਚਾਹੁੰਦੇ ਨੇ ਵੀ ਕੀ ਇਹ ਗੱਡੀਆਂ ਜਿਹੜੀਆਂ ਨੇ ਇਹਨਾਂ ਦੀਆਂ ਵਧੀਆ ਗੱਡੀਆਂ ਨੇ, ਸਾਰੀਆਂ ਟੈਕਸੀ ਪਲੇਟਸ ਨੇ, ਪਰ ਕਹਿੰਦੇ ਇਹ ਸਾਡੇ ਗੱਡੇ ਨਹੀਂ ਹੈਗੇ ਜੋ ਇੰਨੇ ਘੱਟ ਰੇਟ ਤੇ ਜਿਹੜਾ ਕੀ ਹੈ ਸਾਨੂੰ ਮੀਨਸ ਪ੍ਰੋਵਾਈਡ ਕਰਵਾਉਂਦੇ ਨੇ। ਉਸ ਦੇ ਚੱਲਦੇ ਹੋਏ ਜਿਹੜੀ ਕੀ ਹੈ ਸਟ੍ਰਾਈਕ ਕੀਤੀ ਗਈ ਹੈ। ਗੱਲਬਾਤ ਕਰਨ ਦੀ ਪ੍ਰਧਾਨ ਸਾਹਿਬ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਕੀ ਮੰਗਾਂ ਨੇ। ਅਸਲ ਦੇ ਵਿੱਚ ਜਿਹੜੀਆਂ ਮੰਗਾਂ ਇਹਨਾਂ ਦੀਆਂ ਕੁਝ ਹੋਰ ਵੀ ਨੇ, ਜਿਸ ਦੇ ਬਾਰੇ ਜਾਣਕਾਰੀ ਲਵਾਂਗੇ ਇਹਨਾਂ ਤੋਂ ਤੇ ਦੇਖਾਂਗੇ ਵੀ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਇਸ ਦਾ ਹੱਲ ਨਹੀਂ ਕੀਤਾ ਜਾਂਦਾ ਤੇ ਅਗਲੇ ਕਾਰਵਾਈ ਜਿਹੜੀ ਕੀ ਹੈ ਕੀ ਕੀਤੀ ਜਾਏਗੀ ਇਹਨਾਂ ਵੱਲੋਂ।
ਅੱਜ ਕੁਝ ਨਹੀਂ ਭਾਜੀ, ਸਟ੍ਰਾਈਕ ਇਸ ਲਈ ਕੀਤੀ ਜਾ ਰਹੀ ਹੈ ਜੀ, ਜਿਹੜੇ ਕੰਪਨੀਆਂ ਨੇ ਰੇਟ ਮਾੜੇ ਕੀਤੇ ਹੋਏ ਨੇ, ਅੱਜ ਉਹਨਾਂ ਦੇ ਨੱਥ ਪਾਈ ਜਾਊਗੀ ਜੀ। ਅੱਜ ਉਸ ਕੰਪਨੀਆਂ ਨੂੰ ਬੰਦ ਕੀਤਾ ਜਾਊਗਾ ਤੇ ਅੱਜ ਅਸੀਂ ਕੰਪਨੀ ਨਾਲ ਅੱਜ ਕਸਮਾਂ ਖਾ ਲੀਆਂ ਸਭ ਨੇ ਕਿ ਅਸੀਂ ਅੱਜ ਤੋਂ ਬਾਅਦ ਉਬਰ ਨਹੀਂ ਚਲਾਣੀ ਹੈ ਜੀ।
ਦਿੱਕਤ ਕਿੰਨੇ ਸਮੇਂ ਤੋਂ ਆ ਰਹੀ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਫੇਅਰ ਹੁੰਦਾ, ਜਿਹੜਾ ਭਾੜਾ ਲੱਗਦਾ, ਉਹ ਘੱਟ ਭਰਦੀ ਹੈ ਕੰਪਨੀ, ਇਹ ਦਿੱਕਤ ਕਦ ਤੋਂ ਚੱਲਦੀ ਆ ਰਹੀ ਹੈ?
ਸਰ, ਕੰਪਨੀ ਪਹਿਲਾਂ ਬਹੁਤ ਵਧੀਆ ਰੇਟ ਦੇ ਰਹੀ ਸੀ। ਜਦੋਂ ਕੰਪਨੀ ਨੇ ਦੇਖਿਆ ਜੀ ਇਹਨਾਂ ਨੂੰ ਆਦਤ ਪੈ ਗਈ ਆ, ਤਾਂ ਹੌਲੀ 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 ਉਹਨਾਂ ਨੇ ਕੀ ਕੀਤਾ ਜੀ, ਪਹਿਲਾਂ ਕਮਿਸ਼ਨ ਕੱਟਦੇ ਸੀ, ਹੁਣ ਕਮਿਸ਼ਨ ਕੱਟਣ ਦੀ ਬਜਾਏ ਨਾ ਕਹਿੰਦੇ ਡਾਕਟਰ ਕੋਲ ਜਾਣ ਤੋਂ ਪਹਿਲਾਂ ਹੀ, ਹਸਪੀਟਲ ਜਾਂਦੇ ਨਹੀਂ, ਪਹਿਲਾਂ ਹੀ ਪੈਸੇ ਲੈ ਲੈਂਦੇ ਨੇ। ਬੰਦਾ ਬਚੇ ਨਾ ਬਚੇ, ਪਹਿਲਾਂ ਹੀ ਪੈਸੇ ਲੈ ਲੈਂਦੇ ਨੇ। ਰਾਈਡ ਮਿਲੇ ਨਾ ਮਿਲੇ, ਪਹਿਲਾਂ ਹੀ ਐਡਵਾਂਸ 2000 ਰੁਪਏ ਲੈ ਲੈਣਾ ਜੀ ਓਲਾ ਕੰਪਨੀ ਨੇ। ਅਸੀਂ ਅੱਜ ਵਾਰਨਿੰਗ ਦੇ ਰਹੇ ਹਾਂ, ਉਬਰ ਕੰਪਨੀ ਨੂੰ ਦੇ ਦਿੱਤੀ ਹੈ ਜੀ। ਆਉਣ ਵਾਲੇ ਸਮੇਂ ਇਨਡਰਾਈਵ ਨੂੰ ਵੀ ਸੁਧਾਰਨ ਨੂੰ ਕਹਿਤਾ, ਜੇ ਆਪਣੇ ਰੇਟ ਫਿਕਸ ਨਹੀਂ ਕਰਦੀ ਹੈ ਤਾਂ ਤੇਰੇ ਨਾਲ ਵੀ ਕਾਕਾ ਟਾਈਮ ਨਹੀਂ ਹੈਗਾ, ਬਾਈਕਾਟ ਕਰਾਂਗੇ ਪ੍ਰੋਪਰ।
ਕੰਪਨੀਆਂ ਵੀਰੇ ਹੋਰ ਵੀ ਬਹੁਤ ਨੇ ਮਾਰਕੀਟ ਦੇ ਵਿੱਚ, ਉਹਨਾਂ ਦੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਨਾਲ ਉਹਨਾਂ ਦਾ ਰੇਟ ਮਿਲਦੇ ਨੇ?
ਸਰ ਦੇਖੋ ਜੀ, ਜਿੰਨੇ ਵੀਰ ਨੇ ਜਿਹੜੇ ਪੁਰਾਣੇ ਚਲਾ ਰਹੇ ਨੇ, ਓਲਾ ਕੰਪਨੀ ਕਿਤੇ ਨਾ ਕਿਤੇ ਬੇਹੱਦ ਵਧੀਆ ਰੇਟ ਦਿੰਦੀ ਹੈ ਜੀ। ਅਸੀਂ ਓਲਾ ਕੰਪਨੀ ਨੂੰ ਸਪੋਰਟ ਕਰਦੇ ਹਾਂ ਜੀ। ਓਲਾ ਕੰਪਨੀ ਰੇਟ ਫੇਰ ਵੀ ਵਧੀਆ ਰੇਟ ਦਿੰਦੀ ਹੈ ਜੀ। ਪਰ ਜੇ ਇਹ ਕੰਪਨੀਆਂ ਆਪਣੀ ਮਨਮਾਨੀ ਕਰੂਗੀ, ਆਪਣਾ ਮੋਟਿਵ ਸਾਡਾ ਨਹੀਂ ਸਮਝੂਗੀ, ਸਾਨੂੰ ਆਪਣਾ ਨਹੀਂ ਸਮਝੂਗੀ, ਅਸੀਂ ਕੰਪਨੀ ਸਾਨੂੰ ਨਹੀਂ ਚਲਾ ਰਹੀ, ਅਸੀਂ ਕੰਪਨੀ ਨੂੰ ਚਲਾ ਰਹੇ ਹਾਂ। ਅਸੀਂ ਕੰਪਨੀ ਨੂੰ ਕਮਾ ਕੇ ਦੇ ਰਹੇ ਹਾਂ, ਤਾਂ ਕੰਪਨੀ ਦਾ ਪਾਲਣ ਪੋਸ਼ਣ ਚੱਲ ਰਿਹਾ। ਜਿਸ ਦਿਨ ਸਾਡੀਆਂ ਗੱਡੀਆਂ ਕੱਢ ਕੇ ਕੰਪਨੀ ਵੀ ਬੰਦ ਆ ਉਸ ਦਿਨ।
ਜੇਕਰ ਗੱਡੀਆਂ ਦੀ ਗੱਲ ਕਰੀਏ ਤਾਂ ਗੱਡੀਆਂ ਦੀ ਕੀਮਤ ਕਿੰਨੀ ਹੋਊਗੀ? ਉਸ ਤੋਂ ਉੱਤੇ ਪਰਮਿਟ ਵੀ ਲੱਗਦਾ, ਉਸ ਦੇ ਚਾਰਜ ਜਿਹੜੇ ਸਰਕਾਰ ਨੂੰ ਟੈਕਸ ਵੀ ਜਾਂਦਾ, ਤਾਂ ਪਰ ਫੇਰ ਵੀ ਜਿਹੜੀ ਸੁਣਵਾਈ ਕਿਸ ਤਰੀਕੇ ਨਾਲ ਨਹੀਂ ਹੋ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਭਾਜੀ ਆਹ ਦੱਸਦਾ, ਆਹ ਗੱਡੀ ਹੈ ਜੀ 7,10,000 ਦੀ ਗੱਡੀ ਹੈ ਜੀ, ਠੀਕ ਹੈ ਜੀ। ਉਹ ਗੱਡੀ ਹੈ ਜੀ 8 ਲੱਖ ਦੀ ਗੱਡੀ ਹੈ ਜੀ, ਹੋਰਾ ਗੱਡੀ।
ਹਾਂਜੀ।
ਆਹ ਗੱਡੀਆਂ ਜੀ ਆਪਣੇ 9-9 ਲੱਖ ਦੀਆਂ ਗੱਡੀਆਂ, 10-10 ਲੱਖ ਦੀਆਂ ਗੱਡੀਆਂ ਤੇ ਪਾਈਆਂ ਹੋਈਆਂ। ਪਰਮਿਟ ਦੇ ਰਹੇ ਆ ਜੀ, 3300 ਰੁਪਇਆ ਟੈਕਸ ਦੇ ਰਹੇ ਆ ਜੀ ਸਰਕਾਰ ਨੂੰ। ਉਸ ਤੋਂ ਬਾਅਦ 25,000 ਦੀ ਇੰਸ਼ੋਰੈਂਸ ਕਰਾ ਰਹੇ ਆ ਵਿਦ ਕਸਟਮਰ ਦੀ। ਔਰ ਪ੍ਰਾਈਵੇਟ ਗੱਡੀ ਜਿਹੜਾ ਆਪਣੇ ਨੌਕਰੀ ਕਰ ਰਿਹਾ, ਇੱਕ ਗੱਡੀ ਦਿਨ ਗੱਡੀ ਰੋਕੀ ਹੈ ਜੀ। ਮੈਂ ਕਿਹਾ ਵੀਰੇ ਕੀ ਕੰਮ ਕਰਦਾ? ਮੈਂ ਭਾਜੀ 35,000 ਰੁਪਏ ਲੈਣਾ। ਮੈਂ ਕਿਹਾ ਵੀਰੇ ਕੀ ਗੱਲ, ਸਾਡੇ ਤੈਨੂੰ ਪੇਟ ਵੱਡੇ ਜ਼ਿਆਦਾ ਲੱਗਦੇ ਨੇ, ਸਾਡੇ ਗਰੀਬਾਂ ਦੇ ਹੱਕ ਮਾਰਨ ਲੱਗਾ ਤੂੰ? 35,000 ਨਾਲ ਜੇ ਤੈਨੂੰ ਸਕੂਨ ਨਹੀਂ ਮਿਲਿਆ, ਤੂੰ ਹੋਰ ਕੋਈ ਕੰਮ ਫੜ ਲੈ, ਸਿਕਿਉਰਿਟੀ ਗਾਰਡ ਲਾ ਜਾ ਕਿਤੇ। ਕਿਉਂ ਸਾਡੇ ਗਰੀਬਾਂ ਦੇ ਲੱਤ ਮਾਰ ਰਿਹਾ? ਪ੍ਰਾਈਵੇਟ ਗੱਡੀ ਤੂੰ ਆਪਣੇ ਘਰੇ ਰੱਖ ਇਹਨੂੰ। ਗੱਡੀ ਕਿਹੜੀ? ਸਕੋਡਾ ਗੱਡੀ। ਰਾਈਡ ਕਿੰਨੇ ਲਾ ਰਿਹਾ? 70 ਰੁਪਏ ਦੀ, 75 ਰੁਪਏ ਦੀ। ਬੇਸ਼ਰਮ ਆਦਮੀ, ਤੁਹਾਡੀ ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਪੰਜਾਬ ਦਾ।
ਭਾਜੀ, ਰਾਈਡਾਂ ਦਾ ਸ਼ੁਰੂਆਤ ਰੇਟ ਕਿੰਨੇ ਤੋਂ ਹੋ ਜਾਂਦਾ ਤੇ ਜੇ ਵੱਧ ਤੋਂ ਵੱਧ ਕਿੰਨਾ ਪਹੁੰਚ ਜਾਂਦਾ ਹੈ? ਜਿਹਦੇ ਕਰਕੇ
ਜ਼ਿਆਦਾ ਹੀ ਜ਼ਿਆਦਾ ਭਾਜੀ 150 200 ਤੱਕ ਹੈ, ਇਸ ਤੋਂ ਵੱਧ ਕੋਈ ਨਹੀਂ ਹੈ ਜੀ।
ਤੇਲ ਦਾ ਖਰਚਾ ਉਹ ਓਨੇ ਕੁ ਰਸਤੇ ਵਿੱਚ ਕਿੰਨਾ ਕੁ ਆ ਜਾਂਦਾ?
ਖਰਚਾ ਭਾਜੀ ਕੀ ਖਰਚਾ ਦਾ ਅੰਦਾਜ਼ਾ ਨੇ ਜੀ, 70 ਰੁਪਏ ਦੀ ਗੈਸ ਲਾ ਜਾਣੀ ਹੈ ਜੀ, ਟਾਇਰ ਕਸਾਈ, ਆਪਣੇ ਬੰਦੇ ਦੀ ਤਾਂ ਕੋਈ ਕੀਮਤ ਹੀ ਨਹੀਂ ਹੈਗੀ, ਵੀਰਾਂ ਦੀ ਕੋਈ ਕੀਮਤ ਨਹੀਂ ਹੈਗੀ।
ਹੂੰ ਹੂੰ
ਜਿਹੜੀ ਅੱਖਾਂ ਲਾ ਲਾ ਕੇ ਭਾਜੀ ਆਪਣੇ ਕੰਮ ਕਰ ਰਹੇ ਨੇ, ਉਹਦਾ ਬੇਵਕੂਫ ਨੇ ਭਾਜੀ, ਉਹਦਾ ਜਨਤਾ ਬੇਵਕੂਫ ਨੇ ਭਾਜੀ, ਆਪਣੇ ਸਵਾਦ ਲੈ ਰਹੀ ਹੈ ਜੀ ਸਭ।
ਹੂੰ
ਪਰ ਹੁਣ ਅਸੀਂ ਸਵਾਦ ਨਹੀਂ ਲੈਣ ਦੇਵਾਂਗੇ। ਹੁਣ ਨਵੀਂ ਯੂਨੀਅਨ ਆਊਗੀ ਇੱਥੇ ਲੁਧਿਆਣੇ ਦੇ ਵਿੱਚ ਔਰ ਹਰ ਚੀਜ਼ ਦਾ ਹੱਲ ਕਰਕੇ ਦਿਖਾਊਗੀ। ਜੇ ਨਹੀਂ ਮੰਨੂਗੀ ਤਾਂ ਭਾਜੀ ਅਸੀਂ, ਔਰ ਸਾਨੂੰ ਇੱਕ ਚੀਜ਼ ਦੱਸਦੀ ਹੈ ਜੀ ਇਸ ਪ੍ਰੈਸ ਦੇ ਮਾਧਿਅਮ, ਮੇਰੇ ਵੀਰ ਕਈ ਨਹੀਂ ਜਾਣਦੇ ਨੇ, ਥੋੜੇ ਟਾਈਮ ਤੱਕ ਉਹ ਵੀ ਆਉਣ ਵਾਲੇ ਨੇ, ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਸ਼ਰਨ ਸਿੰਘ ਕਲਸੀ, ਜਿਨ੍ਹਾਂ ਨੂੰ ਵੀਰਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਉਹਨਾਂ ਬਾਰੇ ਕਿ ਉਹ ਸਾਡੇ ਲਈ ਕੀ ਕੰਮ ਕਰ ਰਹੇ ਨੇ, ਅੰਦਰ ਖਾਤੇ 'ਚ ਕੀ ਕੰਮ ਕਰ ਰਹੇ ਨੇ, ਆਪਣੀ ਜੇਬਾਂ ਯੂਨੀਅਨ ਦੇ ਪੈਸੇ ਲਾ ਲਾ ਕੇ ਆਪਣੇ ਲਈ ਕੀ ਕਰ ਰਹੇ ਨੇ। ਕਿਸੇ ਸਮੇਂ 6 ਮਹੀਨੇ ਤੋਂ ਬਾਅਦ ਪਰਮਿਟ ਨਹੀਂ ਪੈਂਦਾ ਸੀ PB 01, ਅੱਜ 5 ਸਾਲ ਬਾਅਦ ਵੀ ਪਰਮਿਟ ਗੱਡੀ ਦਾ ਪੈਂਦਾ ਜੀ। ਕਿਸੇ ਸਮੇਂ 1.5 ਲੱਖ ਰੁਪਇਆ ਪਰਮਿਟ ਦੀ ਆਪਣੇ ਅਰਮਾਨੀਆਂ ਦੀ ਹੁੰਦਾ ਸੀ ਟੈਕਸ, ਤੇ ਉਹਦਾ ਘਟਾ ਕੇ 80,000 ਕਰਾਇਆ ਗਿਆ ਜੀ। ਕਹਿਣ ਦਾ ਮਤਲਬ ਇਹ ਹੈ ਕਿ ਭਾਜੀ ਜਿਹੜੇ ਬੰਦੇ ਕੰਮ ਕਰ ਰਹੇ ਨੇ ਉਹਨਾਂ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ। ਮੈਂ ਧੰਨਵਾਦ ਕਰਾਂਗਾ ਪ੍ਰੈਸ ਦੇ ਮਾਧਿਅਮ LCA company ਦਾ, ਆਪਣੇ ਯੂਨੀਅਨ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸਮਰਥਨ ਦਿੱਤਾ ਜੀ। ਇੱਕ ਲੁਧਿਆਣੇ ਵਿੱਚ LTUN company ਹੈ ਜੀ, ਕੰਪਨੀ ਕਹਿ ਦਵਾਂ ਬਾਜੀ, ਜਿਨ੍ਹਾਂ ਨੇ ਬਾਜੀ ਆਪਣੇ ਸਾਫ ਸਮਰਥਨ ਦੇਣ ਦੀ ਬਜਾਏ ਕਹਿੰਦੇ ਅਸੀਂ ਗੱਡੀਆਂ ਚਲਾਵਾਂਗੇ ਜੀ। ਉਹ ਤੁਸੀਂ ਸਾਡੀ ਨੂੰ ਲਾਹਨਤ ਹੈ ਤੁਹਾਡੇ ਪੰਜਾਬ ਦੇ ਰਹਿਣ ਤੇ ਸਾਡੀ ਨੂੰ।
ਇਹ ਬਾਈ ਸਟ੍ਰਾਈਕ ਕਦ ਤੱਕ ਚੱਲੇਗੀ ਜਿਹੜੀ ਅੱਜ ਕਰ ਰਹੇ ਹੋ?
ਇਹ 11 ਤਰੀਕ ਹੈ ਜੀ, ਕੱਲ ਦਾ ਦਿਨ ਸਵੇਰੇ 5 ਵਜੇ ਖਤਮ ਹੈ ਜੀ ਸਟ੍ਰਾਈਕ। ਸਾਰੇ ਆਪਣੇ ਕੰਮ ਕਰਨਗੇ, ਪਰ ਊਬਰ ਨਾਲ ਪ੍ਰੋਪਰ ਤਰੀਕੇ ਦਾ ਬਾਈਕਾਟ ਹੈ ਜੀ।
ਠੀਕ ਹੈ ਜੀ। ਤੇ ਹੁਣ ਮੰਗ ਕੀ ਰਹੇਗੀ ਜੇਕਰ ਕਿਸੇ ਵੀ ਤਰੀਕੇ ਨਾਲ ਉਹਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਅਗਲੇ?
ਸਰ ਦੇਖੋ ਜੀ, ਪਹਿਲੇ ਨੰਬਰ ਦੇ ਉੱਪਰ ਹੈ ਜੀ, ਇਹਨੂੰ 1 ਮਹੀਨੇ ਦਾ ਟਾਈਮ ਦਿੱਤਾ ਗਿਆ ਜੀ। ਉਸ ਤੋਂ ਬਾਅਦ ਸਾਡੀ ਯੂਨੀਅਨ ਡਿਸਾਈਡ ਕਰੇਗੀ ਕਿ ਇਹਨੂੰ ਟਾਈਮ ਦੇਣਾ ਜਾਂ ਨਹੀਂ ਦੇਣਾ। ਫਿਰ ਅਸੀਂ ਪਰ ਗੱਡੀ ਨੂੰ ਰੋਕ ਰੋਕ ਕੇ ਉਸ ਦਿਨ ਫੁੱਲੀ ਸਟ੍ਰਾਈਕ ਰੱਖਾਂਗੇ, ਪ੍ਰੋਪਰ ਗੱਡੀ ਨੂੰ ਰੋਕ ਕੇ ਅਨਇੰਸਟਾਲ ਕਰਾਵਾਂਗੇ ਊਬਰ। ਜਿਹੜਾ ਊਬਰ ਇੰਸਟਾਲ ਕਰਦਾ ਨਜ਼ਰ ਆ ਗਿਆ, ਉਹਦੀ ਯੂਨੀਅਨ ਦੀ 2000 ਰੁਪਏ ਜੁਰਮਾਨੇ ਦੀ ਪਰਚੀ ਕੱਟੀ ਜਾਊਗੀ।
ਠੀਕ।
ਕਸਟਮਰ ਨੂੰ ਵੀ ਅਪੀਲ ਕਰ ਦੋ ਭਾਜੀ, ਉਬਰ ਬੁੱਕ ਕਰਕੇ ਟਾਈਮ ਵੇਸਟ ਨਾ ਕਰਨ।
ਔਰ ਤੁਹਾਨੂੰ ਆਪਾਂ ਜੀ ਬੇਨਤੀ ਕਰਦੇ ਹਾਂ ਜੀ ਲੁਧਿਆਣਾ ਵਾਸੀਆਂ ਨੂੰ, ਊਬਰ ਬੁੱਕ ਕਰਨ ਦੀ ਲੋੜ ਨਹੀਂ ਹੈ ਜੀ।
ਬਾਕੀ
ਓਲਾ, ਊਬਰ, ਓਲਾ, ਰੈਪਿਡੋ, ਇਨਡਰਾਈਵ ਬੁੱਕ ਕਰੋ, ਆਪਣਾ ਸਹੀ ਤਰੀਕੇ ਨਾਲ ਸਫ਼ਰ ਕਰੋ। ਇਹ ਨਾ ਹੋਵੇ ਤੁਹਾਨੂੰ ਰਸਤੇ 'ਚ ਕਿਤੇ ਉਤਾਰ ਦਿੱਤਾ ਜਾਵੇ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਜੇ ਤੁਹਾਡੇ ਕੋਲ ਕੋਈ ਚਿੱਟੀ ਪਲੇਟ ਆਂਦੀ ਹੈ, 112 ਤੇ ਕਾਲ ਕਰੋ, ਉਹਦੇ ਤੇ ਬਣਦੀ ਜੋ ਕਾਰਵਾਈ ਕਰਾਈ ਜਾਵੇ ਕਿ ਚਿੱਟੀ ਪਲੇਟ ਮੈਨੂੰ ਕਿੱਦਾਂ ਲੈਣ ਆ ਗਈ। ਰੱਬ ਨਾ ਕਰੇ ਕੱਲ ਮੇਰੇ ਤੇ ਕੋਈ ਚਾਕੂ ਨਾਲ ਵਾਰ ਕੀਤਾ ਜਾਵੇ। ਪਿੱਛੇ ਸਾਡਾ ਇੱਕ ਵੀਰ ਚਾਕੂ ਨਾਲ ਮਾਰ ਦਿੱਤਾ ਗਿਆ, ਨਹਿਰ 'ਚ ਸੁੱਟ ਦਿੱਤਾ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਇਹ ਚਿੱਟੀਆਂ ਪਲੇਟਾਂ ਨੂੰ ਨੱਥ ਪਾਣੀ ਹੈ ਜੀ, ਇਹ ਨੱਥ ਪਾਵਾਂਗੇ, ਬੰਦ ਕਰਾਵਾਂਗੇ। ਅੱਜ ਯੂਨੀਅਨ ਬਣੂਗੀ ਤੇ ਇਹਨੂੰ ਨੱਥ ਪਾਵਾਂਗੇ, ਪੱਕੇ ਤਰੀਕੇ ਦੀ ਪਾਵਾਂਗੇ। ਜਿਹੜਾ ਔਰ ਅਸੀਂ ਜਿਹੜੇ ਵੀਰ ਦੇਖੋ ਜੀ, ਕਮਾਈ ਨਹੀਂ ਸਹੀ ਤਰੀਕੇ ਦੇ ਨਾਲ ਹੁੰਦੀ, ਕਈਆਂ ਦੇ ਟੈਕਸ ਟੁੱਟੇ ਨੇ, ਕਈਆਂ ਦੇ ਕੁਛ ਹੋਏ, ਅਸੀਂ ਪ੍ਰਸ਼ਾਸਨ ਕੋਲ ਟਾਈਮ ਲਵਾਂਗੇ ਜੀ, ਅਸੀਂ ਉਹਨਾਂ ਦੇ ਪੂਰੇ ਕਰਾਵਾਂਗੇ ਜੀ।
ਠੀਕ।